ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਵੀ ਇਹਾ ਪ੍ਰੋਗਰਾਮ ਮਿਸ ਨਹੀਂ ਕੀਤਾ ਹਰ ਸਾਲ ਇੱਥੇ ਆਉਂਦੇ ਭਾਵੇਂ ਮੀਂਹ ਪਵੇ ਭਾਵੇਂ ਗੜੇ ਪੈਣ ਇੱਥੇ ਜ਼ਰੂਰ ਆਉਂਦੇ ਤੇ ਉਹਨਾਂ ਦੇ ਬਾਅਦ ਮੈਂ ਕੋਈ ਜ਼ਿੰਮਵਾਰੀ ਸੰਭਾਲ ਕੇ ਮੈਂ ਵੀ ਹਰ ਸਾਲ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਮੈਂ ਇੱਥੇ ਹਾਜ਼ਰ ਹੁਣਾ ਤੇ ਅੱਜ ਪ੍ਰਗਟ ਦੇ ਵਾਸਤੇ ਸੰਬੰਧ ਵਿੱਚ ਤੁਸੀਂ ਸ਼ੋਭਾ ਯਾਤਰਾ ਕਰਨੀ ਹੈ ਤੁਹਾਡਾ ਸਾਰਿਆਂ ਦਾ 10 ਲੱਖ ਲੱਖ ਵਧਾਈ ਪੰਜਾਬ ਆਪਣਾ ਘਰ ਹੈ ਜੀਕਰ ਸਪੀਕਰ ਜੀ ਜੇ ਆਪਾਂ ਘਰ ਠਗੜਾ ਹੋਊਗਾ ਵਧੂਗਾ ਤਾਇਆ ਆਪਾਂ ਤਰਕੀ ਕਰਾਂਗੇ ਅਫਸੋਸ ਇਸ ਗੱਲ ਦਾ ਕਿ ਕਈ ਐਜੰਸੀਆਂ ਸਰਕਾਰਾਂ ਆ ਜਾਂਦੀਆਂ ਹੈ ਜਿਹੜਾ ਇੱਥੇ ਐਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਲੁੱਟਣ ਵਾਸਤੇ ਆਉਂਦੇ ਆ। ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ। ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਸ ਕੁਰਸੀ ਤੇ ਬੈਠਦੇ ਸੀ। ਤੁਸੀਂ ਦੇਖ ਲਓ ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ ਚ ਕਿਤੇ ਨਾ ਕਿਤੇ ਹੋਊਗੀ ਇਹ ਗਰੀਬ ਦੀ ਬਾਤ ਫੜੀ ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਹੋਰ ਇਨਸਾਨ ਸੀ ਸਾ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿਟ ਬਿਜਲੀ ਤੇ ਮਾਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜਨ ਜਾਣ ਦੀ ਸਕੀਮ ਸੀ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਦੀਆਂ ਸਨ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਐ ਮੈਨੂੰ ਇਹ ਹੈਰਾਨ ਹੈ ਕਿਸੇ ਹੋਰ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਉਹ ਪੁਰਾਣੀਆਂ ਹੀ ਬੰਦ ਕੀਤੀਆਂ ਮੈਨੂੰ ਯਾਦ ਹੈ ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰੈਜ਼ੂਲੇਸ਼ਨ ਵੀ ਰੈਜ਼ੂਲੇਸ਼ਨ ਵਿੱਚ ਰੈਜ਼ੂਲੇਸ਼ਨ ਜਿਹੜੀ 12.5% ਬਾਲਮੀਕੀ ਸਮਾਜ ਵਾਸਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐਜ ਕਿਤੇ ਤੇ ਇਹ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਪਾਲ ਸਾਹਿਬ ਨੇ ਆਪਣੇ ਝੋਲੀ ਪਾਈ ਫਗਵਾਣ ਬਾਲਮੀਕੀ ਜੀ ਰਸਤਾਨ ਬਣਾਉਂਦੇ ਮੈਂ ਵੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਮੈਂ ਜੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ ਵੱਡੇ ਬਾਦਸਾਬ ਨੇ ਕਿਹਾ ਮੈਂ ਖੱਬਸੋਂ ਖਬਸੂਰਤ ਹੀ ਰਸਤਾਨ ਬਣਾਉਣਾ ਹੈ ਪੈਸੇ ਦੀ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮੰਨਾ 300 ਕਰੋੜ ਦੇ ਨੇੜੇ ਜਾ ਕੇ ਉਹ ਖਤਮ ਹੋਇਆ ਹੈ ਇੰਨੀ ਖਬਸੂਰਤ ਜਗਾ ਬਣਾਤੀ ਸੀ ਪਰ ਦੁੱਖ ਲੱਗਦਾ ਮੈਂ ਪਿੱਛੇ ਵੀ ਜਾ ਕੇ ਆਇਆ ਸਫਾਈ ਹੈ ਨਹੀਂ ਬੁੱਟੇ ਜਿਹੜੇ ਲਾਏ ਸੀ ਮੱਜ ਕੇ ਹੈ ਉਹ ਕੋ ਵਾਲੀ ਬਰਸੀ ਨਹੀਂ ਅ ਜਿੰਨੀਆਂ ਵੀ ਸਰਕਾਰਾਂ ਆਈਆਂ ਭਾਵੇਂ ਕਾਂਗਰਸੀ ਆ ਭਾ ਹੁਣ ਦਾ ਝਾੜੂ ਵਾਲੇ ਵੀ ਆ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਆ ਇਸ ਕਰਕੇ ਪਛਾਣੀਏ ਆਪਣੇ ਕੌਣ ਹੈ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਥੋਡੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਹੈ ਸਾਡਾ ਘਰ ਹੈ ਜੇ ਸਾਡਾ ਘਰ ਵਾਗ ਗਿਆ ਵਦੂਗਾ ਤਾਂ ਹੀ ਆਪਾਂ ਪਤਾ ਲੱਗੇ ਉਹ ਜਿਹੜੀ ਪਾਰਟੀ ਸੋਚ ਲੈ ਕੇ ਆਉਂਦੀ ਆਪਣਾ ਘਰ ਸੱਜ ਕੇ ਆਉਂਦੀ ਹੈ ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ ਇਹ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਿੰਨੇ ਆ ਫਿਰ 5-5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੀ ਹੈ 5 ਸਾਲ ਹੁਣ 10 ਸਾਲ ਖਰਾਬ ਹੋਵੇ ਦੇਖੋ ਜੇ ਵੱਡੇ ਪਾਸਾ ਮੁੱਖ ਮੰਤਰੀ ਸੀ ਕਿੰਨੀ ਡਿਵੈਲਪਮੈਂਟ ਹੋਈ ਲੁਧਿਆਣਾ ਦੇਖ ਲਓ ਸੜਕਾਂ ਦੇਖ ਲਓ ਬਿਜਲੀ ਦੇਖ ਲਓ 2 ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਸੀ ਅਸੀਂ 2 ਲੱਖ ਸਰਕਾਰੀ ਤੇ ਮੈਨੂੰ ਲੱਗਦਾ ਸਫਾਈ ਕਰਮਚਾਰੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ ਉਹਨਾਂ ਤੇ ਆਨਸਾ ਮੈਨੂੰ ਬੜਾ ਅچھے ਸੀ ਕਿ ਪਰਮਾਤਮਾ ਮੇਨ ਕਰੇ ਭਗਵਾਨ ਬੰਦੂ ਜੀ ਮਹਾਰਾਜ ਮੇਨ ਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆਜੋ ਉਹ ਪਹਿਲੇ ਹੀ ਹਫਤੇ ਉਹਨਾਂ ਨੇ ਪੱਕੀ ਕਰਤਾ ਬਾਕੀ ਬਹੁਤ ਕੰਮ ਕਰਨ ਵਾਲੇ ਐ ਮੈਂ ਕੋਈ ਬੇਨਤੀ ਕਰਨਾ ਚਾਹਣਾ ਐ ਐਤੀ ਖੱਬੇ ਸੱਚੇ ਨਾਲ ਦੇਖਿਓ ਸਿੱਧੇ ਦੇਖਿਓ ਆਪਣੀ ਖੇਤੀ ਪਾਰਟੀ ਨੂੰ ਤਗੜਾ ਕਰੋ ਫਾਂਡੀ ਹੈ ਤੁਸੀਂ ਦੇਖ ਲਓ ਪੰਜਾਬ ਕਹਿ ਜਾ ਦੁਪਾਏ ਜਿੱਥੇ ਕਿਸੇ ਵੀ ਸਮੇਂ ਨਾਲ ਤੇ ਲੜਾਈ ਨਹੀਂ ਹੋਈ ਨਾ Hindu ਦੀ Sikh ਦੀ Muslim ਦੀ ਕਿਹ ਚੱਦੀ ਕਿਤੇ ਲੜਾਈ ਨਹੀਂ ਹੋਈ ਕਿਤੇ ਦੰਗੇ ਨਹੀਂ ਹੋਏ ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਜਿੱਥੇ ਗਰੂਆਂ ਨੇ ਆਪਣਾ ਗਿਆਆ ਸਰਬੱਤ ਦੇ ਭਲੇ ਦੀ ਸੋਚ ਚਾਈ ਹੈ ਸੋ ਮੈਂ ਸਾਰੇ ਦਾ ਖੁੱੜਾ ਤਨਮਾਨ ਕਰਦਾ ਹਾਂ ਤੇ ਗਾਨ ਸਾਹਿਬ ਨੇ ਤੇ ਉਹਨਾਂ ਦੀ ਟੀਮ ਦਾ ਬਹੁਤ ਮਿਹਨਤੀ ਹੈ ਤੇ ਮੈਂ ਇਹਨਾਂ ਨੂੰ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਪਾਰਟੀ ਦੀ ਉਹ ਵਰਕਿੰਗ ਕਮੇਟੀ ਹੈ ਜੀ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਹੈ ਜੀ ਤੇ ਗਾਨ ਸਾਹਿਬ ਕੋਲੇ ਜਿੰਦਾ ਕੌਣ ਹੈ ਸੋ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਦਾ ਪਰਿਵਾਰ ਮੰਗੂ ਹੈ ਪਰ ਧਿਆਨ ਰੱਖਿਓ ਵੱਡੇ ਬਾਦਲ ਸਾਹਿਬ ਨੇ ਪਰਿਵਾਰ ਨੂੰ ਬਣਾਇਆ ਸੀ ਭੱਜ ਭੁੱਜ ਗਏ ਸਾਰੇ ਦੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਕਾ ਮੈਨੂੰ ਲੱਗਦਾ ਇਹ ਉਹੀ ਮਸਾਲਾ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ